ਇਹ ਪੰਜਾਬ ਹੈ ਪੰਜਾਬ, ਚੀਕਾਂ ਮਰਵਾ ਦਿਆਂਗੇ, ਪੈਰਾਂ ਥੱਲੇ ਅੱਗ ਮਚਾ ਦਿਆਂਗੇ, ਅੱਗ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਉਮੀਦ ਕਰਦਾ ਸਾਰੇ ਭਰਾ ਠੀਕ ਠਾਕ ਹੋਊਗੇ। ਤੇ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਆਪਾਂ ਤਕਰੀਬਨ ਰਾਤ ਨੂੰ 8:30 9 ਵਜੇ ਦੇ ਕਰੀਬ ਬਲੌਗ ਸ਼ੁਰੂ ਕਰਨ ਲੱਗੇ ਆ। ਸਾਰੀ ਦਿਹਾੜੀ ਤਾਂ ਥੋੜਾ ਥੋੜਾ ਬਰੀਕੀ ਜਿਹਾ ਕੰਮ ਸੀਗਾ ਜਾਣੀ ਕਿ, ਤੇ ਉਹ ਕਰਦੇ ਲੰਘ ਗਈ, ਤੇ ਕੋਈ ਜਾਣੀ ਕਿ ਜ਼ਿਆਦਾ ਬਲੌਗ ਵਾਲਾ ਕੰਮ ਹੈ ਨਹੀਂ ਸੀਗਾ, ਤੇ ਮੈਂ ਤਾਂ ਕਰਕੇ ਬਣਾਇਆ ਵੀ ਨਹੀਂ। ਤੇ ਹੁਣ ਇੱਕਦਮ ਪੈ ਗਿਆ ਰਸ਼। ਆਹ ਇੱਕ ਟਰੈਕਟਰ ਨੂੰ ਸੀਗਾ, ਤੇ ਇਹਦਾ ਆਪਾਂ ਪਿੱਛੇ ਤੁਸੀਂ ਦੇਖਿਆ ਹੋਣਾ ਪਿਛਲੇ ਬਲੌਗ 'ਚ ਪਾਤਾ ਸੀ ਓਂਕਾਰ ਬਲੌਗ ਹੈ ਨਾ, ਇਹਦਾ ਪਾਇਆ ਸੀਗਾ। ਇਹਦੀ ਆਪਾਂ ਭੱਠੀ ਡਾਇਰੈਕਟ ਕੀਤੀ ਸੀ ਤੇ ਉਹ ਕੱਢ ਦਿੱਤੀ ਸੀ ਵਿੱਚੋਂ ਢੋਲ ਜਿਹਾ। ਤੇ ਇਹਨੂੰ ਆਪਾਂ ਸਲਾਂਸਰ ਲਾਉਣਾ ਸਟੀਲ ਦਾ, ਉਹ ਪਿਆ ਜਿਹੜਾ। ਤੇ ਇੱਕ ਉਹ ਟਰਾਲੀ ਦਾ ਕੰਮ ਆ ਥੋੜਾ ਜਿਹਾ, ਇੱਕ ਆ ਤੂੜੀ ਵਾਲੀ ਮਸ਼ੀਨ ਦਾ ਕੰਮ ਆ, ਤੇ ਇੱਕ ਆਹ ਤਵੀਆਂ ਆ। ਤਵੀਆਂ ਦਾ ਚਲੋ ਬਾਅਦ ਚ ਹੋ ਜਾਊਗਾ। ਤੇ
ਇਹ ਹੋਰ ਐ ਤਾਂ ਤੇਲ ਵਾਲੀ ਪਹਿਲਾਂ ਰੱਖੀ ਸੀਗੀ, ਉਹ ਤਾਂ ਟੁੱਟ ਗਈਆਂ ਗੱਡੀਆਂ।
ਮਤਲਬ ਆਹ ਕੰਮ ਜਿਹੜੇ ਮੇਨ ਆ ਆਪਾਂ ਇਹ ਕਰਨੇ ਆ ਹਜੇ। ਲੱਗੇ ਹੀ ਜਾਣਾ ਜਾਣੀ ਕਿ ਟਾਈਮ ਮੇਰੇ ਹਿਸਾਬ ਨਾਲ ਅੱਜ ਸਾਰੀ ਰਾਤ ਲੱਗੇ ਹੀ ਜਾਊ ਕਰ।
ਹਾਂ, ਜਲਦੀ ਕਰ ਦੇਣਾ, ਕੀ ਕਰਨਾ?
ਨਹੀਂ ਫੇਰ ਵੀ ਇਹਨੂੰ ਵੀ ਟਾਈਮ ਲੱਗ ਜਾਣਾ ਤੇ ਉਹਨੂੰ ਵੀ ਲੱਗਣਾ ਹਲੇ, ਉਹ ਟਰਾਲੀ ਨੂੰ ਵੀ ਲੱਗਣਾ।
ਠੀਕ ਹੈ, ਓਕੇ।
ਹਾਂ, ਤਾਂ ਦੋ ਤਾਂ ਵੱਜੇ ਹੀ ਜਾਣੇ ਆਰਾਮ ਨਾਲ, ਦੋ ਤਿੰਨ ਤਾਂ, ਹਾਂ, ਦੋ ਤਿੰਨ ਆਰਾਮ ਨਾਲ ਵੱਜ ਜਾਣੇ।
ਦੋ ਤਾਂ ਵੱਜ ਜਾਂਦੇ
ਫਿਰ ਰਾਤੀ ਵੀ ਆਪਾਂ ਉੱਧਰ ਰਾਤੀ ਵੀ ਕੋਈ ਬਲੌਗ ਨਹੀਂ ਬਣਾਇਆ, ਰਾਤੀ ਵੀ ਵਿਹਲੇ ਤਾਂ ਆਪਾਂ 2 ਕੁ ਵਜੇ ਹੀ ਹੋਏ ਆ।
ਹਾਂ।
ਲੈ ਵੀ ਮੁੰਡੇ ਨੇ ਜੁਗਾੜ ਲਾਤਾ, ਪੈਪ ਸੀਗਾ ਆਹ ਦੇਖੋ ਜਿੱਦਾਂ ਆ, ਸਾਵਾਂ ਹੀ ਸੀਗਾ, ਬਰਾਬਰ ਦਾ ਹੀ ਆ ਨਾ। ਤੇ ਇਸ ਤੋਂ ਬਾਅਦ ਫੇਰ ਉਹਦਾ ਟੱਕ ਦੇ ਕੇ ਦੇਖਿਆ ਸੀਗਾ, ਟੱਕਾਂ ਨਾਲ ਉਹਦਾ ਗੱਲ ਨਹੀਂ ਬਣਦੀ ਸੀ। ਆਹ ਹੁਣ ਦੀਦਾ ਹੋਊਗਾ ਤੁਹਾਨੂੰ, ਇੱਥੋਂ ਓਵਰ ਹੋਇਆ। ਮੁੰਡੇ ਨੇ ਟੇਪਰ ਜਿਹਾ ਗੁੱਲਾ ਲਾ ਕੇ ਹਨਾ ਤੇ ਕਰ ਦਿੱਤਾ ਨਾ ਫਿੱਟ। ਇਹਨੂੰ ਇੱਕ ਵਾਰੀ ਕਰ ਇੱਥੋਂ ਟਾਈਟ ਹੀ ਆ ਨਾ, ਤੇ ਇਹਨੂੰ ਕਲੰਪ ਲਾ ਕੇ ਵੀ ਇੱਕ ਵਾਰੀ ਮਾੜਾ ਚੈੱਕ ਕਰ ਲਾ, ਕਿਉਂਕਿ ਸਲੈਂਸਰ ਉੱਤੇ ਭਾਰਾ ਆ ਥੋੜਾ ਜਿਹਾ, ਇਹ ਉਸ ਹਿਸਾਬ ਨਾਲ ਹੋ ਜਵੇ ਸੈਟਿੰਗ, ਟਾਈਟ ਹੋ ਜਵੇ ਕੰਮ।
ਹਾਂ, ਇਹ ਤਾਂ ਸਹੀ ਹੈ। ਕਲੱਬ ਲਾ ਕੇ ਹੋ ਜਾਣਾ ਸੈੱਟ। ਨਹੀਂ ਨਹੀਂ, ਕੋਈ ਨਹੀਂ, ਸੈੱਟ ਹੀ ਹੈ ਕੰਮ, ਸੈੱਟ ਹੀ ਹੈ।
ਤੇ ਉਹ ਪਲੇਟ ਦਾ ਵੀ ਮੈਂ ਸਾਈਜ਼ ਕਰ ਦਵਾਂ ਵਿੱਚੋਂ ਬੋਰ, ਇਹਦੇ ਮੇਚ ਦਾ ਹੀ ਕਰ ਦਵਾਂ,
ਹਾਂ, ਲੈ ਦੇ।
ਚਲ ਕਰ ਲਾ ਫਿਰ ਮੇਰਾ ਸਾਈਜ਼ ਮਿਲ ਲੈਣਾ। ਲਓ ਜੀ, ਆਹ ਆਪਾਂ ਬਣਾਈ ਸੀਗੀ ਪਲੇਟ ਤੇ ਆਹ ਪੈਪ ਦੇ ਵਿੱਚ ਆਪਾਂ ਇਦਾਂ ਫਿੱਟ ਕਰ ਦਿੱਤੀ। ਇਹ ਟਾਈਟ ਹੀ ਰੱਖੀ ਆਪਾਂ, ਪੂਰਾ ਸਾਵਾਂ ਸਾਵਾਂ ਹੀ ਆ, ਯਾਨੀ ਕਿ ਇਹ ਪਹਿਲਾਂ ਹੀ ਆਪਾਂ ਸੈਟਿੰਗ ਕਰਕੇ ਸਿੱਧਾ ਸਿੱਧਾ ਦੇਖ ਕੇ ਫਿਰ ਨਾਲ ਹੀ ਕਰ ਦੇਣਾ। ਇਹਨੂੰ ਥੋੜੀ ਜਿਹੀ ਹੋਰ ਥੱਲੇ ਠੋਕ ਲਓ।
ਆਜੋ ਆਜੋ ਆਜੋ, ਬਰਗਰ ਖਾ ਲਓ, ਬਰਗਰ। ਬਰਗਰ ਲੈ ਕੇ ਆਏ ਅਸੀਂ ਬਰਗਰ।
ਸਹੀ ਹੈ। ਇਹ ਮੁੰਡਾ ਤੁਸੀਂ ਬਲੌਗਾਂ ਦੇ ਵਿੱਚ ਥੋੜੇ ਦੇਖਿਆ ਨਹੀਂ ਪਿਛਲੇ ਬਲੌਗਾਂ 'ਚ, ਕਿੱਧਰ ਰਹੇ ਮਾੜਾ ਦੱਸ ਦਿਓ।
ਥੋੜਾ ਇਨਫੈਕਸ਼ਨ ਹੋ ਗਿਆ ਸੀ ਆਪਾਂ ਨੂੰ।
ਅੱਛਾ, ਠੰਡਾ ਪਾਣੀ ਜ਼ਿਆਦਾ ਪੀਤਾ ਮੁੰਡੇ ਨੇ ਤੇ ਉਹਦੇ ਕਰਕੇ
ਠੰਡਾ ਪਾਣੀ, ਬਰਮੀਆਂ ਬਰੂਮੀਆਂ ਚੰਗੀਆਂ ਪੀਤੀਆਂ, ਕੈਨ ਕੂਨ ਜੇ।
ਫੇਰ ਗਲਾ ਦੁਖਣ ਲੱਗ।
ਹੁਣ ਗਲਾ ਦੁਖਣ ਲੱਗ ਪਿਆ, ਇਨਫੈਕਸ਼ਨ ਹੋ ਗਈ, ਤਾਂ ਹੁਣ ਮੈਡੀਕਲ ਲੀਵ ਲਈ ਹੈ ਉਹਦੇ ਕਰਕੇ।
ਬਸ ਠੀਕ ਹੈ, ਇੰਨਾ ਕੁ ਬਹੁਤ। ਸਹੀ ਹੈ।
ਮੈਡੀਕਲ ਲੀਵ ਤੇ ਹੁਣ।
ਹਾਂ
ਹੁਣ ਇਲਾਜ ਬਾਹਰੋਂ ਕਰਾਉਣਾ ਪੈਣਾ ਹੁਣ।
ਹਾਂ,
ਇੱਧਰ ਨੂੰ ਗਿਆ,
ਕੌਣ ਆਟਾ
ਕਿਹਦਾ ਗਿਆ, ਕਿਹਦੇ ਅੱਗੇ ਅੰਦਰ
ਕਿੱਦਾਂ?
ਪਰਫੈਕਟ ਆ।
ਮੈਂ ਭਾਈ ਓਕੇ ਰਿਪੋਰਟ ਲੱਗਦਾ ਪੂਰਾ ਓਕੇ।
ਓਕੇ ਲੱਗਦਾ, ਹਰ ਲੱਭਾ ਉਹ ਛਤਰੀ ਨਾਲ ਤਾਂ ਹੀ ਆਉਂਦਾ ਯਾਰ।
ਕੋਈ ਨਹੀਂ, ਉੱਤੋਂ ਵੱਢ ਹੋ ਜਾਊਗਾ, ਲੋਡ ਹੋਊਗਾ, ਲੋਡ ਕਹੋਗੇ ਤਾਂ ਵੱਢ ਦਿਆਂਗੇ।
ਉਹ ਤੋਂ ਵੱਧ ਹੋ ਜਾਊਗਾ ਵਾਧੂ।
ਪਰ ਉੱਦਾਂ ਸੋਹਣਾ ਲੱਗਦਾ ਬਹੁਤ, ਪਰ ਉੱਚਾ ਥੋੜਾ ਜਿਹਾ ਜ਼ਿਆਦਾ ਆ।
ਉਹਦਾ ਸੋਹਣਾ।
ਅੱਛਾ, ਵੱਧ
ਤੇ ਜੇ ਇਹਨੂੰ ਉੱਦਾਂ ਘਟਾਉਣਾ ਚਾਹੁੰਦੇ, ਇਹਨੂੰ ਘਟਾ ਸਕਦੇ ਤੁਸੀਂ ਹੋਰ।
ਲੱਗੇਗਾ ਕਿ
ਹਾਂ, ਇਹ ਨਹੀਂ ਇੰਨਾ ਵੀ ਪਰ
ਕਿੱਦਾਂ ਕਰੀਏ?
ਨਹੀਂ, ਇੰਨਾ ਵੀ ਯਾਰ ਸਹੀ ਲੱਗਦਾ ਮੈਂ ਕਹਿੰਦਾ ਇਹ।
ਠੀਕ, ਪਰ ਪਰਫੈਕਟ ਹੈ।
ਸਹੀ ਸ਼ੇਪ ਜੀ ਲੱਗਦੀ ਹੈ। ਪਰਫੈਕਟ।
ਇੰਨਾ ਕੁ ਸਹੀ ਲੱਗਦਾ, ਜ਼ਿਆਦਾ ਵੀ ਕੀ ਗਾਲਾਂ ਇੱਥੇ ਰਹਿ ਗਿਆ ਥੱਲੇ।
ਜੇ ਆਪਾਂ ਫੇਰ ਆ ਡੁੰਡਰੂ ਹੀ ਲੱਗਣਾ, ਲਾਈਕ ਉੱਤੋਂ ਚੌੜਾ ਵਾ।
ਹਾਂ,
ਹਾਂ, ਥੱਲੇ ਇੰਨਾ।
ਥੱਲੇ ਕੋਈ ਗੱਲਬਾਤ
ਇੰਨੇ ਕੀ
ਚਲੋ ਓਕੇ,
ਹੀ ਹੈ ਨਹੀਂ,
ਨਹੀਂ ਨਹੀਂ।
ਠੀਕ ਆ।
ਇੱਦਾਂ ਹੀ ਸਹੀ ਲੱਗਦਾ।
ਲਓ ਜੀ, ਮੁੰਡੇ ਚੱਲੇ ਆ। ਖੱਪ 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 ਕਰੀ ਜਾਂਦੇ ਹੋ।
ਉਹ ਦੱਸੀ ਲੈ ਕੇ ਆ ਗਿਆ। ਮੈਂ ਤਾਂ ਹੁਣੀ ਤੇਰੀ ਪੁੱਛਿਆ, ਕਹਿੰਦਾ ਦੱਸੀ।
ਠੀਕ ਹੈ ਜੀ।
ਮੈਂ ਉਹਨਾਂ ਅੱਟ ਕੰਮ।
ਅੱਟ ਕੇ ਆਊਗਾ ਜੁਗਨੂ ਹਲੇ। ਲੈ ਬਈ, ਸਲਾਂਸਰ ਹੋਣ ਲੱਗਾ ਫਿੱਟ। ਥੋੜੀ ਦਮ
ਹਾਂ, ਆਹ ਤਾਂ ਲੈ।
ਯਾਰ, ਦੂਜੀ ਥੋੜੀ ਉਹ ਦੂਜੀ ਵਿੱਚ ਪਲਾਸਟਿਕ ਦਾ ਪੈਪ ਜਿਹਾ ਪਿਆ ਛੋਟੀ ਥੋੜੀ, ਉਹ ਨਹੀਂ ਕਦੇ ਦੀਦੀ।
ਇੱਥੇ ਹੀ ਹੋਣੀ ਕਿਤੇ।
ਇਹਨੂੰ ਹਨਾ ਭਾਵੇਂ ਟਾਂਕੇ ਲਾ ਲਈਏ ਤਾਂ ਇਹਦੇ ਵਿੱਚੋਂ ਹਿੱਲ ਜਾਣਾ ਜੇ ਆਪਾਂ ਸੌਣਾ ਹਨਾ। ਲਓ ਜੀ, ਬਿਲਡਿੰਗ ਹੋ ਰਹੀ ਆ ਥੱਲੇ ਵਾਲੀ ਵੀ, ਤੇ ਸੈਟਿੰਗ ਸ਼ੂਟਿੰਗ ਦੇਖ ਲਈ ਸੀਗੀ ਆਪਾਂ ਸਾਰੀ, ਸਲਾਂਸਰ ਫਿੱਟ ਕਰਕੇ ਦੇਖ ਲਿਆ ਸੀਗਾ। ਤੇ ਹੁਣ ਆਪਾਂ ਇਹਨੂੰ ਤੁਹਾਨੂੰ ਕੱਸ ਕੇ ਮੈਂ ਦਿਖਾਉਣਾ। ਤੇ ਆਵਾਜ਼ ਬੂਜ ਤਾਂ ਹੁਣ ਮੈਂ ਤੁਹਾਨੂੰ ਖੈਰ ਨਹੀਂ ਸੁਣਾ ਸਕਦਾ, ਸੁਣਾ ਵੀ ਦਿਆਂਗੇ, ਐਡਾ ਚੱਕਰ ਨਹੀਂ। ਤੇ ਲਾਗੇ ਘਰ ਆ ਫਿਰ ਥੋੜਾ ਜਿਹਾ, ਕਿਉਂ ਜੀ, ਦੇਖਣਾ ਪੈਂਦਾ।
ਕੋਈ ਨਹੀਂ, ਮਿਸਤਰੀ ਚੱਲਦਾ ਰਹਿੰਦਾ ਇੰਨਾ ਕੁ ਤਾਂ ਰੌਲਾ ਰੱਪਾ।
ਸਹੀ ਹੈ, ਸੁਣਾ ਦਿਆਂਗੇ,
ਸੁਣਾਣੀ ਆਵਾਜ਼ ਆਪਾਂ।
ਸੁਣਾ ਦਿਆਂਗੇ, ਆਵਾਜ਼ ਸੁਣਾ ਦਿਆਂਗੇ। ਹੋਰ ਦੱਸੋ ਕੋਈ ਸੇਵਾ?
ਆਵਾਜ਼ ਸੁਣਨੀ ਆਪਾਂ ਤਾਂ
ਠੀਕ ਹੈ ਜੀ। ਲਓ ਜੀ, ਕਰੋ ਆਵਾਜ਼ ਚੈੱਕ। ਫਿਟਿੰਗ ਫੁਟਿੰਗ ਸਾਰੀ ਹੋ ਗਈ ਆ, ਗ੍ਰਾਈਂਡਰ ਦਾ ਕੰਮ ਥੋੜਾ ਬਹੁਤਾ ਰਹਿੰਦਾ ਸੀ। ਉਧਰੋਂ ਮਾਰਦਾ ਪਟਾਕੇ ਪਰਲੇ ਪਾਸੇ ਦੇ। ਠੀਕ ਹੈ, ਟਰੈਕਟਰ ਲੈ ਕੇ ਆਏ ਆ, ਦੇਖ ਲਓ ਕਿੰਨੇ ਜਾਣੇ।
ਨਹੀਂ, ਬਾਜ ਉਹ ਜਿਹੜਾ
ਹਾਂ, ਲਓ ਜੀ, ਆਹ ਟਰੈਕਟਰ ਦਾ ਆਪਣਾ ਕੰਮ ਹੋ ਗਿਆ ਸੀਗਾ ਤੇ ਹੁਣ ਆਪਾਂ ਟਰਾਲੀ ਦਾ ਲੱਗੇ ਆ ਕਰਨ। ਇਹਦਾ ਹਨਾ ਪੈਪ ਜਿਹੜਾ ਆ ਲਿਫਟ ਵਾਲਾ, ਤੇ ਇਹ ਪਤਾ ਨਹੀਂ ਕਿੱਦਾਂ ਫਸ ਫੁਸ ਗਿਆ, ਕਿੱਥੇ ਫਸਾਇਆ ਇਹਨਾਂ ਨੇ ਕਿੱਥੇ ਨਹੀਂ। ਤੇ
ਖੋਲਿਆ ਨਹੀਂ ਖਰੇ, ਸਿੱਧੇ
ਕੀ ਕੀਤਾ ਚੱਕਰ?
ਖੋਲਿਆ ਨਹੀਂ ਹੋਣਾ ਉਧਰ ਮੋੜਿਓ।
ਅੱਛਾ, ਉਦਾਂ ਹੀ ਖਿੱਚ ਦਿੱਤਾ।
ਹਾਂ,
ਨਹੀਂ ਯਾਰ ਓਂਕਾਰ, ਇੱਦਾਂ ਤਾਂ ਕੋਈ ਚੱਕਰ ਨਹੀਂ ਲੱਗਦਾ ਮੈਨੂੰ।
ਹੋਰ ਕੀ ਆ ਬਈ?
ਪਤਾ ਨਹੀਂ ਯਾਰ, ਸਾਰੀਆਂ ਸਪੋਰਟਾਂ ਸਪੋਰਟਾਂ ਪੱਟੀਆਂ ਪਈਆਂ।
ਤੇ ਮੋਰੇ ਜਦੋਂ ਆਪਾਂ ਉਧਰੋਂ ਕੱਢਣਾ ਹੀ ਸਾਰਾ ਖਿੱਚ ਲਿਆ ਹੋਣਾ।
ਹਾਂ, ਤੇ ਹੁਣ ਆਪਾਂ ਇਹਨੂੰ ਆਪਾਂ ਨਾ ਬਾਈ ਕਹਿੰਦਾ ਸੀਗਾ ਵੀ ਇੱਦਾਂ ਸਿੱਧਾ ਕਹਿੰਦਾ ਕਰ ਦਿਓ ਇੱਥੋਂ ਦੀ। ਇਹਦਾ ਇਹ ਸਾਈਡ ਤੋਂ ਕੱਢਿਆ ਹੋਇਆ ਪਹਿਲਾਂ, ਤੇ ਆਪਾਂ ਇਹਨੂੰ ਇੱਥੋਂ ਦੀ ਕੱਢਣ ਦੀ ਕੋਸ਼ਿਸ਼ ਕਰਨੀ ਆ। ਤੇ ਹੁਣ ਆਪਾਂ ਉਸ ਤੋਂ ਪਹਿਲਾਂ ਵੀ ਪੈਪ ਖੋਲ੍ਹ ਲਈਏ ਸਾਰਾ ਨਵੇਂ ਸਿਰੇ, ਇਹਨੂੰ ਸਿੱਧਾ ਕਰਕੇ ਇੱਕ ਵਾਰੀ ਆਪਾਂ ਸਿੱਧਾ ਹੀ ਪਾ ਦੇਣਾ ਇਹਨੂੰ। ਲਓ ਜੀ, ਇੱਕ ਵਾਰੀ ਦੁਬਾਰਾ ਸੋਚਣ ਵਿਚਾਰਨ ਤੋਂ ਬਾਅਦ ਥੱਲੇ ਦੀ ਸਪੋਰਟ ਨਹੀਂ ਹੈਗੀ, ਜਿੱਦਾਂ ਆਹ ਇੱਕ ਐਂਗਲ ਆ ਸਿਰਫ, ਇਸ ਤੋਂ ਪਿੱਛੇ ਕੋਈ ਸਪੋਰਟ ਨਹੀਂ ਹੈਗੀ।
ਥੱਲੇ ਦੀ ਤਾਂ ਸਪੋਰਟ ਨਹੀਂ ਬਣਨੀ। ਮੇਰੇ ਤਾਂ ਉਧਰ ਹੋਰ ਐਂਗਲ ਉਂਗਲ ਲਾਉਣਾ ਪੈਣਾ।
ਜਾਂ ਫਿਰ ਉੱਥੋਂ ਸਪੋਰਟ ਆਪਾਂ ਨੂੰ ਲਾਉਣੀ ਪੈਣੀ ਹੈ। ਤੇ ਉਸ ਤੋਂ ਬੈਟਰ ਫਿਰ ਸਾਨੂੰ ਇਹੀ ਲੱਗਿਆ ਕਿ ਆਪਾਂ ਇੱਥੋਂ ਦੀ ਜਿੱਥੋਂ ਦੀ ਹੈਗਾ ਸੀਗਾ ਪੱਟ ਹੋਇਆ ਨਾ, ਤੇ ਮਤਲਬ ਇਹ ਫਿਲਹਾਲ ਉੱਦਾਂ ਹੀ ਆ, ਜਿੱਦਾਂ ਇੱਧਰ ਵੀ ਕੁੰਡੀ ਉਹ ਜਿਹੀ ਪਾਈ ਆ ਤੇ ਆਹ ਵੀ ਰਿੰਗ ਜਿਹਾ ਉੱਦਾਂ ਹੀ ਪਾਇਆ, ਇਹ ਫਿਕਸ ਆਪਾਂ ਕਰ ਦੇਣਾ ਇੱਥੋਂ ਪੈਪ ਸਾਰਾ ਫਿਟਿੰਗ ਸਹੀ ਤਰੀਕੇ ਦੀ। ਤੇ ਇੱਥੋਂ ਪਹਿਲਾਂ ਆਪਾਂ ਇੰਨਾ ਕੱਸ ਲੈਣਾ। ਹੁਣ ਆਹ ਜਿਹੜਾ ਵਿੰਗਾ ਹੋਇਆ ਆ, ਇਹਨੂੰ ਇੱਦਾਂ ਹੀ ਗਰਮ ਕਰਕੇ ਪੂਰੀ ਸੈਟਿੰਗ ਕਰਕੇ ਬਿਠਾ ਦੇਣਾ ਨਾਲ ਆਪਾਂ,
ਇਹਨੂੰ ਗਰਮ ਕਰਕੇ ਸਿੱਧਾ ਕਰ ਲੈਣਾ। ਹੂੰ।
ਸਹੀ ਕਿ ਨਹੀਂ?
ਜੇ
ਕਰੋ ਤਾਂ ਇਹ ਚੈੱਕ। ਪੈਪ ਦੀ ਫਿਟਿੰਗ ਆਪਾਂ ਕਰ ਦਿੱਤੀ ਹੈ ਤੇ ਇਹਨੂੰ ਜ਼ਿਆਦਾ ਕੁਝ ਨਹੀਂ ਕੀਤਾ, ਸਿਰਫ ਖੋਲ੍ਹਿਆ, ਖੋਲ੍ਹ ਕੇ ਸਿੱਧਾ ਕੀਤਾ, ਸਿੱਧਾ ਕਰਕੇ ਫਿਰ ਵੱਢਿਆ, ਮਤਲਬ ਇੰਨਾ ਕੁ ਛੋਟਾ ਕਰ ਦਿੱਤਾ ਥੋੜ੍ਹਾ ਜਿਹਾ, 4-5 ਇੰਚ। ਤੇ ਉਧਰ ਪਿੱਛੇ ਇੱਕ ਤਾਂ ਪੈਪ ਨੂੰ ਖਿੱਚ ਜੀ ਮਾਰਦਾ ਸੀਗਾ, ਉਹ ਹਟ ਗਿਆ ਹੁਣ। ਤੇ ਇਧਰੋਂ ਆਪਾਂ ਨਾਲ ਦੀ ਫਿਟਿੰਗ ਕਰ ਦਿੱਤੀ ਐਨ। ਇੱਥੋਂ ਤਾਂ ਚੱਲ ਗੈਪ ਗੁਪ ਪੈ ਗਿਆ ਥੋੜ੍ਹਾ ਬਹੁਤਾ, ਗਰਮ ਗਰਮ ਕਰਕੇ ਬਿਠਾ ਦਿੱਤਾ ਬਾਕੀ। ਤੇ ਇੱਥੋਂ ਇੱਕ ਵਾਰੀ ਪਿੰਨ ਨਿਕਲਦੀ ਦੇਖਣੀ ਪੈਣੀ ਆ, ਵੈਸੇ ਬਹੁਤ ਫਰਕ ਹੈ, ਨਿਕਲਦੀ ਆ ਆਰਾਮ ਨਾਲ। ਠੀਕ ਹੈ ਜੀ, ਇਹਦਾ ਕਰਕੇ ਇਹਦਾ ਲਗਭਗ ਡਨ ਹੀ ਹੋਇਆ ਨਾ ਹੁਣ ਤਾਂ। ਹੁਣ ਆਪਾਂ ਇੱਧਰ ਮਸ਼ੀਨ ਵੱਲ ਹੁੰਨੇ ਆ, ਇੱਧਰ ਬਲਬ ਲਾ ਲਵਾਂ ਨਾ, ਕੀ ਖਿਆਲ ਹੈ ਅੰਕਲ?
ਹਾਂ।
ਬਲਬ ਲਾ ਲੈਂਦੇ ਆ। ਬਲਬ ਲਾ ਕੇ ਤਾਂ ਇਹਦੇ ਦੋ ਤਿੰਨ ਕੰਮ ਹੈ। ਇੱਕ ਤਾਂ ਇਹਦਾ ਦਾਤੀ ਦਾ ਬੈਰਿੰਗ ਪੈਣ ਵਾਲਾ ਆਹ ਵਾਲਾ, ਹੁਣ ਇਹ ਨਹੀਂ ਪਤਾ ਠਕ ਠਕ ਕਰਦਾ, ਦੇਖਦੇ ਹਾਂ ਖੋਲ ਕੇ ਗੁੱਲੀ ਗੱਲੀ ਨਾ ਵੱਢ ਹੋਈ ਹੋਵੇ। ਤੇ ਇੱਕ ਇਹਦਾ ਹੋਰ ਕੰਮ ਸੀਗਾ, ਹਾਂ ਆਹ ਪੈਪ ਟੁੱਟਿਆ, ਤੇ ਇਹਦਾ ਵੀ ਕਰਦੇ ਆ ਕੁਛ। ਇਹ ਐਕਚੁਅਲੀ ਇਹ ਵਿੱਚ ਬੁਸ਼ ਨਾ ਹੋਣ ਦੀ ਵਜ੍ਹਾ ਨਾਲ ਵੱਢ ਹੋਇਆ ਇਹ। ਇਹਦੇ ਵਿੱਚ ਵੀ ਨਹੀਂ ਹੈਗਾ ਬੁਸ਼। ਬੁਸ਼ ਮੈਨੂੰ ਲੱਗਦਾ ਆਪਣੇ ਕੋਲ ਵੀ ਇਹਦੇ ਨਾਲ ਦੇ ਸ਼ਾਇਦ ਹੀ ਹੋਣ, ਕਿਉਂਕਿ ਦੂਜੇ ਬੁਸ਼ ਤਾਂ ਬਥੇਰੇ ਪਏ ਆ। ਸ਼ਾਇਦ ਇੱਕ ਦੋ ਪੀਸ ਹੋਣਗੇ, ਬਟ ਪੱਕਾ ਨਹੀਂ ਕਹਿ ਸਕਦਾ ਮੈਂ। ਬਾਕੀ ਲੱਭ ਲੈਂਦੇ ਚਾਤੇ ਬੁਸ਼ ਲੱਭ ਲੈਂਦੇ।
ਲੋ ਜੀ, ਆਹ ਪੈਪ ਇਹਦਾ ਟੁੱਟਿਆ ਸੀਗਾ, ਆਹ ਤਾਂ ਬੁਸ਼ ਲੱਭ ਗਿਆ ਆਪਾਂ ਨੂੰ, ਪਲਾਸਟਿਕ ਦੇ ਬੁਸ਼ ਨਹੀਂ ਪਰ ਲੱਭੇ। ਤੇ ਪਲਾਸਟਿਕ ਤੇ ਬੁਸ਼ ਚੱਲ ਬਾਈ ਹੁਣੀ ਸਵੇਰ ਨੂੰ ਪਾ ਲੂਗੇ। ਤੇ ਬਾਕੀ ਆਪਣਾ ਹੁਣ ਕੰਮ ਚੱਲਦਾ ਹੋ ਗਿਆ ਜਾਣੀ ਕਿ। ਯਾਰ ਥੱਲਿਓਂ ਵੀ ਓਂਕਾਰ ਇਹਦਾ ਤਾਂ ਪੱਤੀ ਪੱਤੀ ਵੱਢ ਹੋਈ ਆ ਓਏ, ਥੱਲਿਓਂ ਵੀ ਵੱਢ ਹੋਈ ਆ।
ਥੱਲੇ ਦੂਜੀ ਨਾਰਮਲ ਪੱਤੀ ਆ।
ਅੱਛਾ, ਇਹ ਸਿੱਧੀ ਹੋ ਜਾਣੀ, ਇਹੀ ਲੱਗ ਜੂਗੀ। ਉੱਪਰ ਵਾਲੀ ਠੀਕ ਆ, ਉਹਦਾ ਉੱਪਰ ਵਾਲੀਆਂ ਤਾਂ ਹੋਊਗੀਆਂ ਵੀ, ਪਈਆਂ ਵੀ ਹੋਊਗੀਆਂ। ਤੇ ਆਪਣਾ ਪੈਪ ਵਾਲਾ ਕੰਮ ਚੱਲਦਾ ਹੋ ਗਿਆ। ਇੱਥੇ ਇਹਨੂੰ ਵੱਢ ਕੇ ਐਡਾ ਪੀਸ ਆਪਾਂ ਨਵਾਂ ਲਾ ਕੇ ਇਹਦੇ ਵਿੱਚ ਤੇ ਆਹ ਬੁਸ਼ ਲੱਗ ਜਾਣਾ। ਤੇ ਹੁਣ ਆਪਾਂ ਇਹਨੂੰ ਖੋਲਦੇ ਹਾਂ, ਉਦੋਂ ਤੱਕ ਦਾਤੀ ਵਾਲਾ ਬੈਰਿੰਗ ਖੋਲਦਾ ਤੇ ਫਿਰ ਦੇਖਦੇ ਹਾਂ ਇਹਦੇ ਵਿੱਚ ਕੀ ਨਿਕਲਦਾ। ਲਓ ਜੀ, ਡੱਬੀ ਦਾ ਢੱਕਣ ਖੋਲ੍ਹਿਆ ਸੀਗਾ ਤੇ ਇਹਦੇ ਵਿੱਚ ਸਮੱਸਿਆ ਸੀਗੀ ਆਹ, ਤੇ ਇਹਦੇ ਵਿੱਚ ਕੱਪ ਦੇ ਵਿੱਚ ਬੈਰਿੰਗ ਲੂਜ਼ ਹੋਇਆ। ਤੇ ਦੂਜੀ ਗੱਲ ਇਹਦੀ ਚੈੱਕ ਨਟ ਚੁੱਕ ਨਟ ਸਲਿੱਪ ਆ। ਮੇਰੇ ਹਿਸਾਬ ਨਾਲ ਜਿਹੜੀ ਗੁੱਲੀ ਹੈ ਇਹਦੀ ਹੈੱਡ ਵਾਲੀ, ਉਹ ਵੀ ਖਤਮ ਹੋਈ ਹੈ, ਕਿਉਂਕਿ ਢਿੱਲੀ ਚੱਲ ਚੱਲ ਕੇ ਹੈ ਨਾ ਬੈਰਿੰਗ ਦੇ ਵਿੱਚ, ਤੇ ਉਹ ਵੀ ਖਤਮ ਹੋ ਗਿਆ ਉਹਦਾ ਸਾਈਜ਼ ਵੀ। ਤੇ ਹੁਣ ਇਹਨੂੰ ਬੈਰਿੰਗ, ਡੱਬੀ ਪਲੱਸ ਹੈੱਡ ਦੀ ਗੁੱਲੀ, ਤਿੰਨੇ ਚੀਜ਼ਾਂ ਚੇਂਜ ਕਰਨੀਆਂ ਪਊਗੀਆਂ ਹੁਣ ਆਪਾਂ ਨੂੰ। ਮੁੰਡਾ ਲੱਗਾ ਹੈ ਹੈੱਡ ਦੀ ਗੁੱਲੀ ਪੱਟ ਕੇ ਲਾਉਣ, ਤੇ ਥੋੜ੍ਹੀ ਜਿਹੀ ਸਮੱਸਿਆ ਆ ਗਈ ਕੰਮ ਦੇ ਵਿੱਚ। ਚਲਾ ਤਾਂ ਜਿਹੜਾ ਸੀਗਾ ਹਨਾ, ਆਹ ਪਹਿਲਾਂ ਸੀਗੇ ਪਲਾਸਟਿਕ ਵਾਲੇ ਪਾਏ ਇੱਥੇ ਰੇੜੂ ਜੇ, ਕਿੱਥੇ ਗਏ ਯਾਰ? ਆ ਵੇ। ਤੇ ਇਹ ਤਾਂ ਸਿੱਧੇ ਹੀ ਕੱਸੇ ਹੋਏ ਸੀਗੇ, ਪਤਾ ਨਹੀਂ ਕਿੱਦਾਂ ਚੱਲੀ ਚੁੱਲੀ ਜਾਂਦੀ ਸੀਗੀ, ਰੱਬ ਹੀ ਜਾਣੇ। ਤੇ ਹੁਣ ਹੈਗੇ ਤਾਂ ਇਹਨੂੰ ਪੱਤੀ ਵਾਲੇ ਸੀਗੇ, ਇਹਨੂੰ ਜਿਹੜੀ ਹੈ ਨਾ ਇੰਨੀ ਕੁ ਝਰੀ ਹੁੰਦੀ ਹੈ ਪੱਤੀ ਦੇ ਵਿੱਚ, ਆਪਣੇ ਰੇੜੂ ਦੇ ਵਿੱਚ ਆਹ ਜਿਹੜੀ ਪੁਲੀ ਹੁੰਦੀ ਆ ਤੇ ਇਹਦੇ ਵਿੱਚ, ਤੇ ਉਹ ਵਾਲੇ ਤਾਂ ਹੈ ਨਹੀਂ ਸੀਗੇ। ਹੁਣ ਆਪਾਂ ਨੂੰ ਇਹ ਫਿੱਟ ਕਰਨੇ ਪਏ ਕਿਉਂਕਿ ਐਮਰਜੈਂਸੀ ਆ, ਨਾ ਇੱਥੋਂ ਕਿਤੇ ਮਿਲਣਾ ਲਾਗੇ ਛਾਗਿਓਂ, ਤੇ ਜਾਣੀ ਕਿ ਜੁਗਾੜ ਲਾਤਾ ਆ ਤੇ ਇਹ ਚੱਲੂਗਾ, ਨੋ ਪ੍ਰੋਬਲਮ ਹੈ। ਤੇ ਦੂਜੀ ਗੱਲ ਇਹ ਵੀ ਇਹਦੀ ਡੱਬੀ ਖਰਾਬ ਸੀਗੀ, ਖੋਲ੍ਹੀ ਆ, ਤੇ ਹੁਣ ਫਿਰ ਇਹਦੇ ਵਿੱਚ ਡੱਬੀ ਲਾਉਣ ਤੋਂ ਪਹਿਲਾਂ ਆਪਾਂ ਨੂੰ ਦੇਖਣਾ ਪੈਣਾ ਸੀਗਾ ਵੀ ਇਹਦੇ ਸੈਟਿੰਗ। ਹੁਣ ਇਹਦੇ ਵਿੱਚ ਤੁਸੀਂ ਦੇਖੋ, ਫਿੰਗਰ ਦੇ ਵਿੱਚ ਉਂਗਲੀ ਪੈਂਦੀ ਹੈ ਪੂਰੀ। ਕੀ ਅਲਾਈਨਮੈਂਟ ਇਹਦੀ ਕਰਾਂਗੇ ਹੁਣ ਅਸੀਂ, ਕਿੰਨੀ ਪਲੇ ਪਈ ਹੈ ਇਹਦੇ ਵਿੱਚ, ਇੰਚੀ ਅੱਗੇ ਪਿੱਛੇ ਹਿੱਲੀ ਜਾਂਦੀ, ਅੱਧੀ ਇੰਚੀ ਸਟੈਪ। ਤੇ ਹੁਣ ਇਸ ਕਰਕੇ ਫਿਰ ਇਹਦੀ ਡੱਬੀ ਦਾ ਚੇਂਜ ਕਰਨ ਦਾ ਡਿਸੀਜਨ ਕੈਂਸਲ ਕਰ ਦਿੱਤਾ ਆਪਾਂ। ਤੇ ਹੁਣ ਆਪਾਂ ਇਹਨੂੰ ਇਹਦੀ ਹੈੱਡ ਦੀ ਗੁੱਲੀ ਜਿਹੜੀ ਆ, ਚੈੱਕ ਨਟ ਚੁੱਕ ਨਟ ਲੂਜ਼ ਹੀ ਸੀਗਾ ਤੇ ਉਹ ਜ਼ਰੂਰ ਆਪਾਂ ਲਾ ਦੇਣਾ, ਖਤਮ ਹੀ ਸੀਗਾ। ਹੈੱਡ ਦੀ ਗੁੱਲੀ ਲਾ ਦਿਆਂਗੇ ਤੇ ਬਾਕੀ ਫਿਰ ਬਾਈ ਹੁਣਾਂ ਨੂੰ ਦੱਸ ਦਿਆਂਗੇ ਵੀ ਜੇਕਰ ਤੁਸੀਂ ਇਹਦੀ ਸਟੈਪ ਦੀ ਆਵਾਜ਼ ਬਹੁਤ ਕਰਦੀ ਇਹ, ਤੇ ਜੇ ਇਹਦੀ ਆਵਾਜ਼ ਹਟਾਉਣੀ ਆ ਤੁਸੀਂ ਤੇ ਤੁਹਾਨੂੰ ਫਿੰਗਰਾਂ ਪਲੱਸ ਸਟੈਪ ਪਲੱਸ ਡੱਬੀ ਬੈਰਿੰਗ ਇਹ ਚੇਂਜ ਕਰਨਾ ਪੈਣਾ ਸਾਰਾ ਕੁਛ, ਫਿਰ ਆਵਾਜ਼ ਹਟੂਗੀ ਤੇ ਨਹੀਂ ਤਾਂ ਨਹੀਂ ਹਟੂਗੀ। ਹੁਣ ਆਪਾਂ ਹੈੱਡ ਦੀ ਗੁੱਲੀ ਲਾ ਦਿੰਦੇ ਹਾਂ ਫਿਲਹਾਲ, ਜਿਹੜਾ ਚੈੱਕ ਨਟ ਲੂਜ਼ ਹੁੰਦਾ ਬਾਰ-ਬਾਰ ਉਹ ਹਟ ਜੂਗਾ। ਤੇ ਆਹ ਇੱਧਰ ਹੋ ਗਿਆ ਸੀਗਾ ਆਪਣਾ ਕੰਮ ਡਨ। ਆਹ ਉੱਪਰਲੀ ਪੱਤੀ ਆਪਾਂ ਤਾਂ ਨਹੀਂ ਕੱਸੀ ਹੈਗੀ ਤੇ ਬੁੱਛ ਬਾਈ ਹੁਣੀ ਪਾ ਲੂਗੇ ਸਵੇਰੇ, ਤਾਂ ਇੱਧਰ ਵੀ ਪੈਣ ਵਾਲਾ ਵੈਸੇ, ਇਹ ਪਾ ਕੇ ਤਾਂ ਇਹ ਟਾਈਟ ਕਰ ਲੂਗੇ। ਆਹ ਪਈ ਇਹਦੀ ਪੱਤੀ। ਕਰੀਬ ਕਰੀਬ 2:15 ਹੋ ਗਿਆ ਤੇ ਕੰਮ ਆਪਣਾ ਲਗਭਗ ਡਨ ਹੋ ਗਿਆ ਆ। ਤੇ ਆਹ ਡੱਬੀ ਆਪਾਂ ਉਹੀ ਰਹਿਣ ਦਿੱਤੀ ਆ, ਤੇ ਉਹ ਕਿਉਂਕਿ ਹੁਣ ਆਪਾਂ ਦੱਸ ਦਿਆਂਗੇ ਵੀ ਸਟੈਪ ਫਿੰਗਰ ਪਲੱਸ ਆਪਣੀ ਡੱਬੀ ਬੈਰਿੰਗ ਚੇਂਜ ਕਰਨਾ ਪਊਗਾ ਜੇਕਰ ਤੁਸੀਂ ਇਹਦੀ ਆਵਾਜ਼ ਹਟਾਉਣੀ ਹੈ, ਨਹੀਂ ਤਾਂ ਫਿਰ ਭਾਈ ਕਹਿੰਦੇ 2 ਕੁ ਦਿਨ ਦਾ ਕੰਮ ਹੈਗਾ ਅਜੇ, ਚਲਾ ਲਓ ਫਿਰ। ਤੇ ਦੂਜੀ ਗੱਲ ਆਪਣਾ ਉਹ ਰਹਿ ਗਈ ਇੱਕ ਪੱਤੀ ਵਾਲੀ, ਪੱਤੀ ਹੁਣ ਘਰ ਇੱਥੋਂ ਡਿੱਗ ਹੀ ਜਾਣੀ ਆ, ਇਹ ਇੱਥੇ ਲਾ ਦੇਂਗੇ ਮਾੜੇ ਜਿਹਾ ਨਟ ਲਾ ਦੀ ਦੋ, ਆਪਾਂ ਦੱਸ ਦਾਂਗੇ ਇਹਦਾ ਕ੍ਰੋਸ ਕੱਢਣਾ ਇੱਕ। ਤੇ ਬਾਕੀ ਇਹਦੇ ਨਾਲ ਹੀ ਆਪਾਂ ਅੱਜ ਦੇ ਬਲੌਗ ਦੀ ਸਮਾਪਤੀ ਕਰਦੇ ਹਾਂ। ਕੰਮ ਤਾਂ ਹੋਰ ਵੀ ਸੀਗਾ, ਉਹ ਤਵੀਆਂ ਵੀ ਆ, ਤੇ ਸੋਚਿਆ ਵੀ ਸੀਗਾ ਵੀ ਚੱਲ ਕੁਛ ਨਾ ਕੁਛ ਕਰ ਲਾਂਗੇ, ਬਟ ਕੱਲ੍ਹ ਦੀ ਰਾਤ ਲਈ ਵੀ ਕੰਮ ਬੁੱਕ ਕੀਤਾ ਹੋਇਆ ਪਹਿਲਾਂ ਹੀ, ਵੀ ਜੇ ਅੱਜ ਸਾਰੀ ਰਾਤ ਲਾਤੀ ਤਾਂ ਫਿਰ ਕੱਲ੍ਹ ਨੂੰ ਕੰਮ ਔਖਾ ਹੋ ਜਾਊਗਾ। ਤੇ ਇਸ ਕਰਕੇ ਆਪਾਂ ਫਿਰ ਅੱਜ ਥੋੜ੍ਹਾ ਜਿਹਾ 2 ਵੱਜ ਗਏ, ਥੋੜ੍ਹਾ ਚਿਰ 4-5 ਘੰਟੇ ਸੌਂ ਹੋ ਗਿਆ ਤਾਂ ਵੀ ਵਧੀਆ ਰਹਿਣਾ ਕੰਮ, ਨੀਂਦ ਪੂਰੀ ਹੋ ਜਾਂਦੀ ਹੈ। ਤੇ ਬਾਕੀ ਇਹਦੇ ਨਾਲ ਹੀ ਆਪਾਂ ਤੁਹਾਨੂੰ ਅੱਜ ਦੇ ਬਲੌਗ 'ਚ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ ਤੇ ਆਪਾਂ ਤੁਹਾਨੂੰ ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ ਕਿਸੇ ਹੋਰ ਟੌਪਿਕ ਦੇ ਨਾਲ। ਵੀਡੀਓ ਨੂੰ ਲਾਈਕ ਕਰ ਦਿਓ, ਜਿਹੜੇ ਵੀ ਚੈਨਲ 'ਤੇ ਨਵੇਂ ਆਏ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਕਿਉਂਕਿ ਆਪਾਂ ਇੱਦਾਂ ਦਾ ਕੰਟੈਂਟ ਲੈ ਕੇ ਆਉਂਦੇ ਰਹਿੰਦੇ ਹਾਂ। ਤੇ ਉਮੀਦ ਕਰਦੇ ਹਾਂ ਤੁਹਾਨੂੰ ਬਲੌਗ ਸਾਡੇ ਪਸੰਦ ਆਉਂਦੇ ਹੋਊਗੇ। ਤੇ ਇਸ ਦੇ ਨਾਲ ਹੀ ਆਪਾਂ ਹੁਣ ਇਜਾਜ਼ਤ ਲੈਂਦੇ ਹਾਂ ਤੁਹਾਡੇ ਤੋਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।